Food Grain and Allied Workers Union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Food Grain and Allied Workers Union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਕੀ ਮਸਲਾ? ਕਿਉਂਕਿ ਅਹ, ਪਿਛਲੇ ਦਿਨੀ ਵੀ ਥੋੜੇ ਸਮੇਂ ਹੋਇਆ ਹੈਗਾ ਜਿਹੜਾ ਅਲਟੀਮੇਟਮ ਦਿੱਤਾ ਸੀ ਸਰਕਾਰ ਨੇ, ਕੀ ਮਸਲਾ ਤੇ ਅੱਜ ਫੇਰ ਧਰਨਾ ਲਾਉਣ ਦੀ ਕੀ ਜ਼ਰੂਰਤ ਹੈ?
ਸਰਕਾਰ ਸਾਡੇ ਨਾਲ ਵਾਅਦੇ ਕਰਦੀ ਆ ਜੀ, ਵਾਅਦੇ ਕਰਕੇ ਮੁੱਕਰ ਜਾਂਦੀ ਆ।
ਜੀ।
ਤੇ ਹੁਣ ਸਾਡਾ ਇੱਥੇ ਮਤਲਬ ਬਰਨਾਲੇ ਵੀ ਇਹੀ ਰੈਲੀ ਹੋਈ ਸੀਗੀ, ਇੱਥੋਂ ਵੀ ਮੁੱਕਰ ਗਈ। ਜਦੋਂ ਵੀ ਵਾਅਦਾ ਕੀਤਾ ਵੀ ਤੁਹਾਨੂੰ ਸਿੱਧੀ ਪੇਮੈਂਟ ਅਸੀਂ ਦੇਵਾਂਗੇ, ਵੀ ਮਤਲਬ ਪੰਜਾਹ ਪਰਸੈਂਟ ਤੇ ਹੁਣ ਦੇਵਾਂਗੇ ਟੈਂਡਰ, ਤੇ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ।
ਵਾਅਦਾ ਕੀਤਾ ਸੀ ਕੀ ਜੀ। ਹਾਂਜੀ।
ਇਹਦੀ ਵਜ੍ਹਾ ਨਾਲ ਅਸੀਂ ਬੈਠੇ ਆ।
ਹੂੰ।
ਤੇ ਜੇ ਸਾਨੂੰ ਸਰਕਾਰ ਦੇ ਦੇਵੇ ਰੇਟ, ਸਾਨੂੰ ਕੀ ਲੋੜ ਆ ਬਹਿਣ ਦੀ?
ਕੀ ਮੰਗ ਕਰਦੇ ਹੋ?
ਮੰਗ ਸਾਡੀ ਬਸ ਇਹੀ ਆ ਵੀ ਜੋ ਠੇਕੇਦਾਰ ਨੂੰ ਤੁਸੀਂ ਰੇਟ ਦਿੰਦੇ ਆ, ਪੰਜਾਹ ਵੱਧ ਤੇ ਟੈਂਡਰ ਦਿੰਦੇ, ਸਾਨੂੰ ਦਿਓ, ਸਿੱਧੀ ਪੇਮੈਂਟ ਦਿਓ, ਸਾਡੀ ਇਹ ਮੰਗ ਹੈ।
ਹਾਂਜੀ ਪ੍ਰਧਾਨ ਜੀ, ਇਹ ਕਿਹੜੀ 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 ਯੂਨੀਅਨ ਵੱਲੋਂ ਜਿਹੜੀ ਯੂਨਿਟੀ ਬਣਾ ਕੇ ਇਹਦਾ ਵਿਰੋਧ ਕੀਤਾ ਜਾ ਰਿਹਾ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀਆਂ ਮਜ਼ਦੂਰ ਜਥੇਬੰਦੀਆਂ ਸੱਤ ਆ ਜੀ, ਅਲੱਗ-ਅਲੱਗ ਅ, ਜਥੇਬੰਦੀਆਂ ਸਹਿਮ ਅ, ਸਾਡੀਆਂ ਜਿਹੜੀਆਂ ਇਹ ਸੱਤ ਜਥੇਬੰਦੀਆਂ ਦੇ ਇੱਕ ਹੀ ਨਾਲ ਸਾਡਾ ਚੱਲ ਰਿਹਾ ਸੰਘਰਸ਼ ਜੀ। ਪੰਜਾਬ ਸਰਕਾਰ ਤੋਂ ਸਾਡੀ ਇਹ ਮੰਗ ਸੀ ਵੀ ਜਿਹੜੀ ਸਾਡੀ ਪੇਮੈਂਟ ਆ ਉਹ ਸਾਡੇ ਚੋਂ ਵਿਚੋਲੀਏ ਕੱਢ ਕੇ ਸਿੱਧੀ ਸਿੱਧੀ ਦਿੱਤੀ ਜਾਵੇ, ਚਾਹੇ ਉਹ ਜਿਹੜਾ ਰੇਟ ਠੇਕੇਦਾਰ ਨੂੰ ਦਿੰਦੇ ਆ ਉਦੋਂ ਸਾਨੂੰ ਪੰਜਾਹ ਪੈਸੇ ਘੱਟ ਹੀ ਦਿੱਤੇ ਜਾਣ, ਪਰ ਸੱਦ- ਸਿੱਧੇ ਦਿੱਤੇ ਜਾਣ। ਜਿਹਦੇ ਤੋਂ ਸਰਕਾਰ ਠੇਕੇਦਾਰਾਂ ਨਾਲ ਰਲ ਕੇ ਚੋਰ ਮੋਰੀਆਂ ਰਾਹੀਂ ਪੈਸਾ ਖਾਣ ਦਾ ਜਿਹੜਾ ਮਨੋਰਥ ਹੈ ਇਹਨਾਂ ਦਾ, ਇਸ ਲਈ ਸਾਨੂੰ ਅਣਗੌਰ ਕਰ ਰਹੀ ਹੈ। ਸਾਡੀ ਕੋਈ ਸੁਣਵਾਈ ਨਹੀਂ। ਪਿਛਲੀ ਨੌਂ ਤਰੀਕ ਤੋਂ ਅਸੀਂ ਧਰਨੇ ਤੇ ਹਾਂ ਜੀ। ਅਹ ਪੂਰੇ ਪੰਜਾਬ ਦੇ ਅਸੀਂ ਗੋਦਾਮਾਂ ਦੇ ਗੇਟ ਰੈਲੀਆਂ ਕਰ ਰਹੇ ਹਾਂ। ਇੱਥੋਂ ਦੇ ਜਿਹੜੀ ਸ- ਨਿਹਾਲ ਸਿੰਘ ਵਾਲੇ ਦੇ ਲੋਕਲ ਸੈਲਰ ਐਸੋਸੀਏਸ਼ਨ ਆ, ਉਹ ਸਾਡੇ ਤੇ ਵਿੰਗੇ ਟੇਢੇ ਢੰਗ ਨਾਲ ਪ੍ਰੈਸ਼ਰ ਪਾ ਕੇ, ਪ੍ਰਸ਼ਾਸਨ ਦਾ ਦਬਾਅ ਪਾ ਕੇ ਸਾਥੋਂ ਕੰਮ ਸ਼ੁਰੂ ਕਰਵਾਉਣਾ ਚਾਹੁੰਦੀ ਹੈ, ਲੇਕਿਨ ਅਸੀਂ ਕੰਮ ਉਦੋਂ ਤੱਕ ਨਹੀਂ ਸ਼ੁਰੂ ਕਰਾਂਗੇ ਜਦੋਂ ਤੱਕ ਸਾਨੂੰ ਪੰਜਾਬ ਲੈਵਲ ਤੋਂ ਪੂਰਾ ਕੋਈ ਮੈਸੇਜ ਨਹੀਂ ਆਉਂਦਾ।
ਜਿਸ ਤਰੀਕੇ ਨਾਲ ਸੁਤੰ- ਸੁਤੰਤਰ ਦਿਵਸ ਵੀ ਨੇੜੇ ਆ ਰਿਹਾ ਔਰ ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਜਾਣੇ ਆ, ਕਿਉਂਕਿ ਦੇਸ਼ ਦੀ ਤਰੱਕੀ ਬਾਰੇ ਗੱਲ ਕੀਤੀ ਜਾਂਦੀ ਹੈ, ਪਰ ਮਜ਼ਦੂਰ ਵਰਗ ਆ ਜਿਹੜਾ ਉੱਥੇ ਦਾ ਉੱਥੇ ਹੀ ਹੈ। ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਡੀ ਸਾਰ ਲਈ ਹੁਣ?
ਮਜ਼ਦੂਰ ਲਈ ਕੋਈ ਸੁਤੰ- ਸੁਤੰਤਰ ਨਹੀਂ ਆਇਆ ਜੀ। ਪਿਛਲੇ ਪਚੱਤਰ ਸਾਲਾਂ ਤੋਂ ਮਜ਼ਦੂਰ ਗੁਲਾਮ ਦਾ ਗੁਲਾਮ ਹੀ ਹੈ। ਮਜ਼ਦੂਰ ਲਈ ਕੋਈ ਆਜ਼ਾਦੀ ਨਹੀਂ ਤੇ ਸੁਤੰ- ਜਿਨ੍ਹਾਂ ਨੇ ਆਜ਼ਾਦੀ ਜਿਨ੍ਹਾਂ ਲਈ ਆਈ ਆ, ਉਹ ਆਜ਼ਾਦੀਆਂ ਮਾਣ ਲੈਣਗੇ। ਮਜ਼ਦੂਰ ਆਪਦੇ ਧਰਨੇ ਤੇ ਬੈਠਾ ਭੁੱਖੇ ਪੇਟ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਕੋਈ ਵਿਸ਼ਵਾਸ ਦਵਾ ਕੇ ਗਿਆ?
ਵਿਸ਼ਵਾਸ ਨਹੀਂ ਜੀ, ਸਾਡੇ ਤੇ ਦਬਾਅ ਪਾ ਕੇ ਗਿਆ।
ਕਿਹੜਾ ਅਧਿਕਾਰੀ ਸੀ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਵੀ ਜੇ ਤੁਸੀਂ ਇੱਥੋਂ ਗੇਟ ਤੋਂ ਨਾ ਉੱਠੋਗੇ, ਤੁਹਾਡੇ ਨਾਲ ਧੱਕਾ ਵੀ ਹੋ ਸਕਦਾ। ਸਰਕਾਰ ਚਾਹਵੇ ਤੁਹਾਡੇ ਤੇ ਪੁਲਿਸ ਪ੍ਰੋਟੈਕਸ਼ਨ ਲਾ ਕੇ ਤੁਹਾਨੂੰ ਧੱਕੇ ਨਾਲ ਉਠਾ ਕੇ ਅਸੀਂ ਕੰਮ ਸ਼ੁਰੂ ਕਰਕੇ ਹੋਰ ਲੇਬਰ ਵੀ ਲਾ ਸਕਦੇ ਹਾਂ। ਇਸ ਲਈ ਸਾਨੂੰ ਦ- ਦਬਾਅ ਦਿੱਤਾ ਜਾਂਦਾ ਭਰੋਸੇ ਦੀ ਵਜ੍ਹਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਜਿਹੜੀ ਸਾਡੀ ਮਜ਼ਦੂਰੀ ਆ, ਮਿਹਨਤ ਆ, ਉਹ ਸਾਨੂੰ ਸਿੱਧੀ ਦਿੱਤੀ ਜਾਵੇ, ਸਾਡੇ ਵਿੱਚ ਵਿੱਚੋਂ ਵਿਚੋਲੀਆ ਕੱਢਿਆ ਜਾਵੇ।
ਸਾਡਾ ਇੱਕ ਮਜ਼ਦੂਰ ਇੱਕ ਜਿਹੜੇ ਸਾਡੇ ਤੇ ਦਬਾਅ ਪਾਉਂਦੇ, ਦਬਾਅ ਨਹੀਂ ਚੱਲੇਗਾ, ਨਹੀਂ ਚੱਲੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਛਮਣ ਸਿੰਘ ਬੇਲੂ ਹੈ ਜੀ।
ਲਛਮਣ ਜੀ, ਅ, ਤੁਸੀਂ ਵੀ ਲੰਮੇ ਸਮੇਂ ਤੋਂ ਅ, ਸੰਘਰਸ਼ ਲੜ ਰਹੇ ਹੋ। ਕੀ ਸਰਕਾਰ ਵਿਸ਼ਵਾਸ ਦਿਵਾ ਰਹੀ ਹੈ ਔਰ ਕਿਹੜੀਆਂ ਕਿਹੜੀਆਂ ਮੰਗਾਂ?
ਪਹਿਲਾਂ ਤਾਂ ਸਾਡੇ ਸਾਰੇ ਪੰਜਾਬ ਦੀਆਂ ਸੱਤ ਜਥੇਬੰਦੀਆਂ, ਸੱਤੇ ਜਥੇਬੰਦੀਆਂ ਦੇ ਵਿੱਚ ਜਿਹੜੇ ਅਲੱਗ-ਅਲੱਗ ਟੋਲੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਸਾਰੇ ਮਜ਼ਦੂਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਉਹਨਾਂ ਨੂੰ ਵੀ ਆਪਾਂ ਸਾਰੇ ਭਰਾ ਰਲ ਕੇ ਸਰਕਾਰ ਨਾਲ ਮੱਥਾ ਲਾ ਕੇ ਵੀ ਆਪਾਂ ਇਹ ਮੋਰਚਾ ਜਿੱਤ ਲਾਂਗੇ, ਕੰਮ ਆਪਾਂ ਨੂੰ ਮਿਲ ਜੂਗਾ, ਸਿੱਧਾ ਮਿਲ ਜੂਗਾ।
ਜੀ, ਹੁਣ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ ਗੱਲ ਕਰੀ ਤੁਹਾਡੇ ਨਾਲ?
ਅਹ ਸਾਡੇ ਕੋਲ ਕੋਈ ਨਹੀਂ ਆਇਆ ਜੀ।
ਕਦੋਂ ਤੱਕ ਜਿਹੜਾ ਸੰਘਰਸ਼ ਜਾਰੀ ਰਹੇਗਾ?
ਅਹ ਸੰਘਰਸ਼ ਤਾਂ ਕੋਈ ਪਤਾ ਨਹੀਂ, ਲੰਮੇ ਸਮੇਂ ਤੱਕ ਵੀ ਜਾ ਸਕਦਾ ਜੀ।
ਨਾਮ ਆ ਤੁਹਾਡਾ?
ਜਗਜੀਤ ਸਿੰਘ।
ਜੀ ਜੀ ਕੀ ਮੰਗ ਆ ਤੁਹਾਡੀ ਤੇ ਕਿਉਂ ਇੱਥੇ ਬੈਠੇ ਹੋ?
ਮੰਗ ਸਾਡੀ ਇਹ ਹੈ ਜੀ, ਸਾਨੂੰ ਚਾਰ ਤਰੀਕ ਨੂੰ ਸਾਡੀ ਮੀਟਿੰਗ ਹੋਈ ਸੀ ਬਰਨਾਲੇ 'ਚ।
ਹੂੰ ਜੀ।
ਉਹਦੇ ਵਿੱਚ ਅਸੀਂ ਕਿਹਾ ਸੀ ਨੌ ਤੱਕ ਅਸੀਂ ਕੰਮ ਕਰਾਂਗੇ ਤੇ ਨੌ ਤੋਂ ਬਾਅਦ ਸਾਰੇ ਪੰਜਾਬ 'ਚ ਬੰਦ ਕਰਾਂਗੇ।
ਹਾਂਜੀ। ਜੀ।
ਤੇ ਨੌ ਤੋਂ ਬਾਅਦ ਅਸੀਂ ਬੰਦ ਕਰਤਾ, ਅਸੀਂ ਕੋਈ ਕੰਮ ਨਹੀਂ ਚਲਾਇਆ ਹੈਗਾ। ਤੇ ਹੁਣ ਸਾਨੂੰ ਪਤਾ ਲੱਗਿਆ ਵੀ ਸ਼ੈੱਡ ਵਾਲੇ ਚੌਲ ਡੰਪ ਕਰਨ ਲੱਗੇ ਆ। ਅਸੀਂ ਗੇਟ 'ਤੇ ਆ ਕੇ ਬਹਿ ਗਏ ਆਪਦੇ।
ਜੀ।
ਕੱਲ ਪ੍ਰਸ਼ਾਸਨ ਆਇਆ, ਸਾਨੂੰ ਜ਼ਬਰਦਸਤੀ ਸਾਡੇ ਨਾਲ ਚੌਲ ਡੰਪ ਕਰਨ ਦੀ ਧਮਕੀ ਦੇ ਗਏ ਆ ਵੀ ਕਰਾਂਗੇ, ਚੌਲ ਡੰਪ ਹੋਣਗੇ, ਤੇ ਅਸੀਂ ਚੌ- ਚੌਲ ਡੰਪ ਹੋਣ ਦੇਣੇ ਨਹੀਂ ਜਿੰਨੇ ਤੱਕ ਸਾਡਾ ਉੱਤੋਂ ਫੈਸਲਾ ਨਹੀਂ ਹੁੰਦਾ।
ਹੂੰ ਹੂੰ
ਅਸੀਂ ਉਹਨਾਂ ਨੂੰ ਇਹ ਗੱਲ ਕਹਾ, ਸਾਡੇ ਹਾਈ ਕਮਾਂਡ ਦਾ ਫੈਸਲਾ ਹੋ ਜੇ ਤੇ ਅਸੀਂ ਚੱਲਾਂਗੇ, ਚਲਾਉਣ ਤਾਂ ਚਲਾ ਦਾਂਗੇ। ਸਾਨੂੰ ਹਾਈ ਕਮਾਂਡ ਕਹਿ ਦੇਵੇ ਚਲਾਓ ਕੰਮ, ਅਸੀਂ ਚਲਾਵਾਂਗੇ। ਜੇ ਹਾਈ ਕਮਾਂਡ ਕਹੂ ਨਹੀਂ ਤੇ ਬੇਸ਼ੱਕ ਸਾਨੂੰ ਇੱਥੋਂ ਟਰੱਕ ਸਾਡੇ ਉੱਤੋਂ ਲੰਘਾ ਕੇ ਲੈ ਜਾਣ, ਅਸੀਂ ਜਾਵਾਂਗੇ।
ਧਰਨਾ ਹੁਣ ਕਿੰਨਾ ਟਾਈਮ ਚੱਲੂਗਾ?
ਤਾਂ ਕੋਈ ਪਤਾ ਕੋਈ ਨਹੀਂ, ਅਣਮਿੱਥੇ ਸਮੇਂ ਟਾਈਮ ਧਰਨਾ ਹੈ।